ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਥੀਏਟਰ ਆਰਟਿਸਟ ਹੇਜ਼ਲ ਲੁਧਿਆਣਾ ਤੋਂ। ਪੁੱਤ ਜੰਮੇ ਤਾਂ ਜਸ਼ਨ ਮਨਾਉਂਦੇ, ਧੀ ਦਾ ਕੁੱਖ ਵਿੱਚ ਕਤਲ ਕਰਾਉਂਦੇ। ਪੁੱਜ ਗਿਆ ਇਨਸਾਨ ਚੰਨ ਉੱਤੇ, ਕੋਈ ਇਹਨਾਂ ਨੂੰ ਸਮਝਾਓ। ਧੀ ਪੁੱਤ 'ਚ ਫਰਕ ਨਾ ਕੋਈ, ਚੰਗੀ ਸੋਚ ਅਪਣਾਓ। ਬਦਲੋ ਆਪਣੇ ਗਲਤ ਇਰਾਦੇ, ਸਿੱਖੋ ਸਿਆਣੀਆਂ ਗੱਲਾਂ। ਹਰ ਖੇਤਰ ਵਿੱਚ ਮਾਰਦੀਆਂ ਨੇ ਧੀਆਂ ਵੱਡੀਆਂ ਮੱਲਾਂ। ਧੀਆਂ ਵੀ ਤਾਂ ਰੱਬ ਦੇ ਜੀਅ ਨੇ, ਮੱਥੇ ਵੱਟ ਨਾ ਪਾਓ। ਧੀ ਪੁੱਤ 'ਚ ਫਰਕ ਨਾ ਕੋਈ, ਚੰਗੀ ਸੋਚ ਅਪਣਾਓ। ਬਣ ਕੇ ਮੰਤਰੀ ਧੀਆਂ ਚਲਾਵਣ ਅਕਲ ਨਾਲ ਸਰਕਾਰਾਂ। ਹੁੰਦਾ ਏ ਸਨਮਾਨ ਬੜਾ, ਮਿਲਦੀਆਂ ਝੰਡੀਆਂ ਵਾਲੀਆਂ ਕਾਰਾਂ। ਚਾਵਾਂ ਦੇ ਨਾਲ ਪਾਲ ਪੋਸ ਕੇ ਪੁੱਤਰਾਂ ਵਾਂਗ ਵਡਿਆਓ। ਧੀ ਪੁੱਤ 'ਚ ਫਰਕ ਨਾ ਕੋਈ, ਚੰਗੀ ਸੋਚ ਅਪਣਾਓ। ਜਨਮ ਦਿੰਦੀਆਂ ਰਾਜਿਆਂ ਨੂੰ ਜੀ, ਵੇਖ ਲਓ ਪੜ੍ਹ ਕੇ ਬਾਣੀ। ਲਾਭ ਚਿਤਾਵਲੀ ਕਰੇ ਬੇਨਤੀ, ਪੂਰੇ ਲਾਡ ਲਡਾਓ। ਧੀ ਪੁੱਤ 'ਚ ਫਰਕ ਨਾ ਕੋਈ, ਚੰਗੀ ਸੋਚ ਅਪਣਾਓ। ਧੰਨਵਾਦ।